ਤਾਂ ਹੁਣ Sri kartarpur Sahib ਦੇ ਦਰਸ਼ਨਾਂ ਲਈ ਫੀਸ ਜਿਹੜੀ ਹੈ, ਜਿਹੜੀ ਐਂਟਰੀ ਫੀਸ ਸ਼ਰਧਾਲੂਆਂ ਤੋਂ ਲਈ ਜਾਂਦੀ ਸੀਗੀ Sri kartarpur Sahib ਦੇ ਦਰਸ਼ਨ ਕਰਨ ਦੇ ਵਾਸਤੇ, ਉਹ ਹੁਣ ਐਂਟਰੀ ਫੀਸ ਜਿਹੜੀ ਹੈ ਬੰਦ ਕਰ ਦਿੱਤੀ ਗਈ ਹੈ। ਜੀ ਹਾਂ, ਸੰਗਤਾਂ ਦੀ ਪੁਰਜ਼ੋਰ ਮੰਗ ਸੀਗੀ ਕਿ ਇਹ ਐਂਟਰੀ ਫੀਸ ਜਿਹੜੀ ਹੈ ਉਹ ਬੰਦ ਕਰ ਦਿੱਤੀ ਜਾਵੇ, ਕਿਉਂਕਿ ਤਮਾਮ ਸੰਗਤਾਂ ਸ਼ਰਧਾਲੂ ਦੂਰ ਦਰਾਡੇ ਤੋਂ ਆਉਂਦੇ ਹੈ Sri kartarpur Sahib ਦੇ ਦਰਸ਼ਨ ਕਰਨ ਦੇ ਵਾਸਤੇ। ਤਾਂ $5, ਜੇਕਰ ਇੰਡੀਅਨ ਕਰੰਸੀ ਦੀ ਗੱਲ ਕਰੀਏ ਤਾਂ 417 ਕੁ ਰੁਪਏ ਬਣਦੇ ਆ ਜਿਹੜੀ ਐਂਟਰੀ ਫੀਸ ਵਸੂਲੀ ਜਾਂਦੀ ਸੀ ਸ਼ਰਧਾਲੂਆਂ ਤੋਂ। ਤਾਂ ਇਹ ਲੋਕਾਂ ਨੇ ਮੰਗ ਰੱਖੀ, ਖਾਸ ਤੌਰ ਤੇ ਸ਼ਰਧਾਲੂਆਂ ਨੇ ਮੰਗ ਰੱਖੀ ਕਿ ਇਹ ਐਂਟਰੀ ਫੀਸ ਜਿਹੜੀ ਹੈ ਉਸ ਨੂੰ ਬੰਦ ਕਰ ਦੇਣਾ ਚਾਹੀਦਾ। ਤਾਂ ਹੁਣ ਸੰਗਤਾਂ ਦੀ ਮੰਗ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਐਂਟਰੀ ਫੀਸ ਜਿਹੜੀ ਹੈ ਉਹ ਬੰਦ ਕਰ ਦਿੱਤੀ ਗਈ ਹੈ। $5 ਜਿਹੜੀ ਐਂਟਰੀ ਫੀਸ ਸੀ ਉਹ ਹੁਣ ਨਹੀਂ ਲਈ ਜਾਵੇਗੀ। ਹਾਲਾਂਕਿ ਕਰਤਾਰਪੁਰ ਪ੍ਰੋਜੈਕਟ ਮੈਨੇਜਮੈਂਟ ਯੂਨਿਟ ਵੱਲੋਂ ਭਾਰਤੀ ਸ਼ਰਧਾਲੂਆਂ ਤੋਂ $20, ਜਿਹੜੇ ਕਿ 1670 ਕੁ ਰੁਪਏ ਦੇ ਕਰੀਬ ਬਣਦੇ ਆ, ਉਹ ਯਾਤਰਾ ਖਰਚ ਵਸੂਲਿਆ ਜ਼ਰੂਰ ਜਾਵੇਗਾ, ਕਿਉਂਕਿ ਅੰਦਰ ਜਦੋਂ ਅਸੀਂ ਜਾਂਦੇ ਹਾਂ ਤਾਂ ਅੰਦਰ ਜਾ ਕੇ ਜਿਹੜੀ ਟਰੈਵਲਿੰਗ ਹੁੰਦਾ ਹੈ, ਟਰਾਂਸਪੋਰਟੇਸ਼ਨ ਹੁੰਦੀ ਹੈ, ਤਾਂ ਉਹਦਾ ਸਾਰਾ ਖਰਚਾ ਹੁੰਦਾ ਹੈ, ਤਾਂ ਉਹ ਜ਼ਰੂਰ ਇੱਥੇ 20 ਕੁ ਡਾਲਰ ਜਿਹੜੇ ਲਏ ਜਾਣਗੇ। ਤਾਂ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੇ ਪਾਕਿਸਤਾਨੀ ਪੰਜਾਬ ਸੂਬੇ ਦੇ ਘੱਟ ਗਿਣਤੀ ਮਾਮਲਿਆਂ ਦੇ ਮੰਤਰੀ ਰਮੇਸ਼ ਸਿੰਘ ਅਰੋੜਾ ਨੇ ਜਿਹੜੀ ਇਹ ਜਾਣਕਾਰੀ ਦਿੱਤੀ ਹੈ, ਉਹਨਾਂ ਇਹ ਕਿਹਾ ਕਿ ਵੱਖ-ਵੱਖ ਦੇਸ਼ਾਂ ਤੋਂ ਗੁਰਦੁਆਰਾ Sri kartarpur Sahib ਦੇ ਦਰਸ਼ਨਾਂ ਲਈ ਜਾਣ ਵਾਲੇ ਹਰ ਯਾਤਰੀ ਤੋਂ $5 ਦਾਖਲਾ ਫੀਸ ਲਈ ਜਾਂਦੀ ਸੀ। ਸੰਗਤ ਨੇ ਇਸ ਨੂੰ ਬੰਦ ਕਰਨ ਦੀ ਪਾਕਿਸਤਾਨ ਸਰਕਾਰ ਅੱਗੇ ਮੰਗ ਚੁੱਕੀ ਸੀ ਔਰ ਜਿਹੜੀ ਮਨਜ਼ੂਰ ਕਰ ਲਈ ਗਈ ਹੈ। ਅਰੋੜਾ ਨੇ ਇਹ ਵੀ ਦੱਸਿਆ ਹੈ ਕਿ ਪਾਕਿਸਤਾਨ ਸਰਕਾਰ ਨੇ ਪਾਕਿਸਤਾਨ ਸਥਿਤ ਗੁਰਦੁਆਰਿਆਂ ਦੀ ਸਾਂਭ ਸੰਭਾਲ ਲਈ ਰਾਸ਼ਟਰੀ ਸਲਾਹਕਾਰ ਕਮੇਟੀ ਦੇ ਗਠਨ ਦਾ ਵੀ ਐਲਾਨ ਕੀਤਾ ਹੈ। ਉਹਨਾਂ ਇਹ ਵੀ ਦੱਸਿਆ ਕਿ ਇਸ ਵਾਰ ਵਿਸਾਖੀ ਮੌਕੇ ਪਾਕਿਸਤਾਨ ਸਥਿਤ ਗੁਰਦੁਆਰਿਆਂ ਦੇ ਦਰਸ਼ਨਾਂ ਲਈ ਜਾਣ ਵਾਲੇ ਭਾਰਤੀ ਯਾਤਰੀਆਂ ਨੂੰ ਬੱਸਾਂ ਦੀ ਬਜਾਏ ਵਿਸ਼ੇਸ਼ ਟ੍ਰੇਨਾਂ ਰਾਹੀਂ ਦਰਸ਼ਨ ਕਰਵਾਏ ਜਾਣਗੇ। ਤਾਂ ਬਿਲਕੁਲ ਚੰਗੀ ਖਬਰ ਹੈ ਇਹ, ਖਾਸ ਤੌਰ ਤੇ ਉਹ ਜਿਹੜੇ ਧਾਰਮਿਕ ਸਥਾਨਾਂ ਦਾ ਕਹਿ ਲਈਏ ਕਿ ਅਸੀਂ ਦਰਸ਼ਨ ਕਰਨਾ ਚਾਹੁੰਦੇ ਹੈ ਔਰ ਹੁਣ ਵਿਸਾਖੀ ਵੀ ਆਉਣ ਵਾਲੀ ਹੈ ਤੇ ਖਾਸ ਵਿਸ਼ੇਸ਼ ਟ੍ਰੇਨਾਂ ਜਿਹੜੀਆਂ ਨੇ ਉਹ ਪਾਕਿਸਤਾਨ ਦੇ ਵਿੱਚ ਚਲਾਈਆਂ ਜਾਣਗੀਆਂ। ਜਿਹੜੇ ਇੰਡੀਆ ਤੋਂ, ਭਾਰਤ ਤੋਂ ਯਾਤਰੀ ਜਾਣਗੇ ਦਰਸ਼ਨ ਕਰਨ ਵਾਸਤੇ, ਦਰਸ਼ਨ ਦਿਦਾਰੇ ਕਰਨ ਦੇ ਵਾਸਤੇ, ਤਾਂ ਉਹਨਾਂ ਨੂੰ ਖਾਸ ਟ੍ਰੇਨਾਂ ਦੇ ਵਿੱਚ ਲਿਜਾਇਆ ਜਾਵੇਗਾ ਤੇ ਦਰਸ਼ਨ ਦਿਦਾਰੇ ਬਿਲਕੁਲ ਫ੍ਰੀ ਕਰਵਾਏ ਜਾਣਗੇ। ਤੇ ਐਂਟਰੀ ਫੀਸ ਜਿਹੜੀ ਹੈ Sri kartarpur Sahib ਦੀ $5 ਸੀਗੀ ਜਿਹੜੀ ਪਹਿਲਾਂ, ਉਹ ਹੁਣ ਬੰਦ ਕਰ ਦਿੱਤੀ ਗਈ ਆ। ਬਿਲਕੁਲ ਫ੍ਰੀ ਤੁਸੀਂ ਦਰਸ਼ਨ ਦਿਦਾਰੇ ਕਰਤਾਰਪੁਰ ਸਾਹਿਬ ਜਾ ਕੇ ਕਰ ਸਕਦੇ ਹੋ। ਤਾਂ ਇਹ ਸੰਗਤਾਂ ਦੀ, ਸ਼ਰਧਾਲੂਆਂ ਦੀ ਪੁਰਜ਼ੋਰ ਮੰਗ ਸੀਗੀ ਕਿ ਜਿਹੜੀ ਸਾਨੂੰ ਐਂਟਰੀ ਫੀਸ $5 ਦੇਣੀ ਪੈਂਦੀ ਹੈ, ਜੇਕਰ ਇੰਡੀਆ ਦੀ ਕਰੰਸੀ ਦੇ ਹਿਸਾਬ ਦੇ ਨਾਲ ਗੱਲ ਕਰੀਏ ਤਾਂ 417 ਕੁ ਰੁਪਏ ਬਣਦੇ ਆ, ਉਹ ਐਂਟਰੀ ਫੀਸ ਦੇਣੀ ਪੈਂਦੀ ਸੀਗਾ, ਤਾਂ ਉਹ ਬੰਦ ਕਰ ਦਿੱਤੀ ਜਾਵੇ। ਤਾਂ ਇਸ ਨੂੰ ਜਦੋਂ ਮੈਨੇਜਮੈਂਟ ਕਮੇਟੀ ਨੇ, ਸਰਕਾਰ ਨੇ ਆਪਣੇ ਧਿਆਨ ਦੇ ਵਿੱਚ ਲਿਆਂਦਾ ਤਾਂ ਸਰਕਾਰ ਨੇ ਇਸ ਐਂਟਰੀ ਫੀਸ ਨੂੰ ਬੰਦ ਕਰ ਦਿੱਤਾ ਹੈ। ਤਾਂ ਹੁਣ ਇਹ ਸ਼ਰਧਾਲੂਆਂ ਦੇ ਵਾਸਤੇ ਵੱਡੀ ਖਬਰ ਹੈ ਕਿ ਉਹਨਾਂ ਨੂੰ ਐਂਟਰੀ ਫੀਸ ਨਹੀਂ ਦੇਣੀ ਪੈਣਗੀ ਔਰ ਜਿਹੜੇ ਵੀ ਸ਼ਰਧਾਲੂ ਵਿਸਾਖੀ ਮੌਕੇ ਗੁਰਦੁਆਰਿਆਂ ਦਾ ਦਰਸ਼ਨ ਕਰਨਾ ਚਾਹੁੰਦੇ ਆ ਪਾਕਿਸਤਾਨ ਦੇ ਵਿੱਚ, ਤਾਂ ਵਿਸ਼ੇਸ਼ ਟ੍ਰੇਨਾਂ ਚਲਾ ਦਿੱਤੀਆਂ ਗਈਆਂ ਨੇ। ਉਹਨਾਂ ਨੂੰ ਦਰਸ਼ਨ ਦਿਦਾਰੇ ਫ੍ਰੀ ਆਫ ਕਾਸਟ ਕਰਵਾਏ ਜਾਣਗੇ। ਜਿੰਨੇ ਵੀ ਗੁਰਦੁਆਰੇ ਪਾਕਿਸਤਾਨ ਦੇ ਵਿੱਚ ਮੌਜੂਦ ਨੇ, ਤਾਂ ਫ੍ਰੀ ਆਫ ਕਾਸਟ ਜਿਹੜੇ ਦਰਸ਼ਨ ਦਿਦਾਰੇ ਉਹਨਾਂ ਨੂੰ ਕਰਵਾਏ ਜਾਣਗੇ।